ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਐਮਬ੍ਰੋਇਡਰਡ ਆਈਆਂ ਨੇ, ਬਹੁਤ ਹੀ ਪਿਆਰਾ ਮਸਲੀਨ ਦਾ ਫੈਂਸੀ ਥ੍ਰੈਡ ਤੇ ਹੈਂਡ ਵਰਕ ਦੇ ਨਾਲ ਬਾਰਾਂ ਸੌ ਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਫ੍ਰੀ ਸ਼ਿਪਿੰਗ ਚਾਰਜਸ ਹੈ। ਬਾਟਮ ਪਿਓਰ ਮਸਲੀਨ ਦਾ, ਔਰਗੈਂਜ਼ਾ ਦਾ ਫੈਂਸੀ ਸਟਾਈਲ ਦਾ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੇਗਾ। ਸਿਰਫ ਤੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜੇਗਾ। ਅਲ ਰਬੀਹਾ ਦਾ ਵੀਹ ਰੰਗਾਂ ਦੇ ਵਿੱਚ ਬਹੁਤ ਹੀ ਪਿਆਰਾ ਐਲੀਗੈਂਟ ਸਮਰ ਕਲੈਕਸ਼ਨ ਆਈ ਹੈ। ਟੌਪ ਜਿਹੜਾ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਦੇ ਨਾਲ ਪਿਓਰ ਕੈਮਰਿਕ ਕਾਟਨ ਦਾ ਮਿਲੇਗਾ ਢਾਈ ਮੀਟਰ ਦਾ। ਬਾਟਮ ਤੁਹਾਨੂੰ ਬਹੁਤ ਹੀ ਫਾਈਨ ਕੁਆਲਿਟੀ ਦਾ ਸੈਲਫ ਡਿਜੀਟਲ ਪ੍ਰਿੰਟ ਵਾਲਾ ਪਿਓਰ ਕੈਮਰਿਕ ਕਾਟਨ ਦਾ ਮਿਲੇਗਾ ਢਾਈ ਮੀਟਰ ਦਾ। ਡਿਜੀਟਲ ਪ੍ਰਿੰਟਰ ਦੁਪੱਟਾ ਮਿਲੇਗਾ ਪਿਓਰ ਕੈਮਰਿਕ ਕਾਟਨ ਦਾ, ਉਹ ਵੀ ਤੁਹਾਨੂੰ ਢਾਈ ਮੀਟਰ ਦਾ ਮਿਲੇਗਾ। ਇੱਕ ਸੂਟ ਅਗਰ ਤੁਸੀਂ ਬਾਈ ਕਰਦੇ ਹੋ ਤਾਂ ਤੁਹਾਨੂੰ ਸੱਤ ਸੌ ਰੁਪਏ ਦੇ ਵਿੱਚ ਮਿਲੇਗਾ ਤੇ ਜੇਕਰ ਤੁਸੀਂ ਦੋ ਬਾਈ ਕਰੋਗੇ ਤੇ ਉਹ ਤੁਹਾਨੂੰ ਬਾਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਮਿਲ ਜੇਗਾ। ਬਹੁਤ ਪਿਆਰੇ ਸੂਟ ਨੇ, ਰੰਗ ਬੜੇ ਸੋਹਣੇ ਨੇ ਤੇ ਸਾਰਿਆਂ ਦੀ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਸਾਰੇ ਜਿਹੜੇ ਸੂਟ ਨੇ ਇੱਥੇ ਐਡ ਕੀਤੇ ਗਏ ਨੇ। ਤੁਸੀਂ ਅਗਰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਕੁਝ ਜਾਣਨਾ ਚਾਹੁੰਦੇ ਹੋ। ਰੰਗ ਇਹਦੇ ਵਿੱਚ ਸਾਰੇ ਅਵੇਲੇਬਲ ਨੇ। ਆਲ ਓਵਰ ਪ੍ਰਿੰਟ ਵਾਲੇ ਸੂਟ ਆਏ ਨੇ, ਇਹ ਵੀ ਅਲਰਬੀਹਾ ਬ੍ਰਾਂਡ ਦੇ ਨੇ। ਲੇਟੈਸਟ ਡਿਜ਼ਾਈਨਰ ਕਲੈਕਸ਼ਨ ਆਈ ਆ ਸਮਰ ਸਪੈਸ਼ਲ। ਇਹਦੇ ਵਿੱਚ ਰੰਗ ਤੁਹਾਨੂੰ ਪੰਦਰਾਂ ਮਿਲ ਜਾਣਗੇ। ਪੰਜ ਮੀਟਰ ਦਾ ਆਲ ਓਵਰ ਡਿਜੀਟਲ ਪ੍ਰਿੰਟ ਵਾਲਾ ਸਮਰ ਸਪੈਸ਼ਲ ਕੈਮਰਿਕ ਕਾਟਨ ਦਾ ਤੁਹਾਨੂੰ ਸੂਟ ਮਿਲ ਜੇਗਾ। ਦੁਪੱਟਾ ਜਿਹੜਾ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਦੇ ਨਾਲ ਸੌਫਟ ਕੋਟਾ ਚੈੱਕ ਦਾ ਮਿਲੇਗਾ, ਵੱਡੇ ਬਾਰ ਦਾ, ਢਾਈ ਮੀਟਰ ਦੀ ਲੈਂਥ ਦਾ। ਇਹ ਰੰਗ ਥੋੜ੍ਹੇ ਇੱਧਰ ਉੱਧਰ ਹੋ ਗਏ ਨੇ। ਇਹ ਤੁਹਾਨੂੰ ਸੂਟ ਜਿਹੜੇ ਆਲ ਓਵਰ ਪ੍ਰਿੰਟ ਵਾਲੇ ਪੰਜ ਮੀਟਰ ਦੇ ਨੇ, ਉਹ ਤੁਹਾਨੂੰ ਛੇ ਸੌ ਅੱਸੀ ਦੇ ਵਿੱਚ ਮਿਲ ਜੇਗਾ। ਫ੍ਰੀ ਸ਼ਿਪਿੰਗ ਚਾਰਜਸ ਹੈ। ਇਹ ਵਾਲੇ ਸੂਟ ਜਿਹੜੇ ਪਹਿਲੇ ਬਾਰਾਂ ਸੌ ਪੰਜਾਹ ਦੇ ਵਿੱਚ ਦੋ ਤੇ ਸੱਤ ਸੌ ਵਿੱਚ ਇੱਕ, ਉਹੀ ਕਲੈਕਸ਼ਨਾਂ ਫਿਰ ਇੱਧਰ ਆ ਗਈਆਂ ਨੇ। ਰੰਗ ਥੋੜ੍ਹੇ ਇੱਧਰ ਉੱਧਰ ਹੋ ਗਏ ਨੇ। ਬਾਕੀ ਇਹ ਹੈ ਕਿ ਇਹਨਾਂ ਨੂੰ ਅਗਰ ਸੈਪਰੇਟਲੀ ਵੇਖਣਾ ਚਾਹੁੰਦੇ ਹੋ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਹੈ। ਟੌਪ ਐਂਡ ਬਾਟਮ ਦੇ ਵਿੱਚ ਹਕੂਬਾ ਕਾਟਨ ਦਾ ਬਹੁਤ ਹੀ ਪਿਆਰਾ ਪ੍ਰਿੰਟ ਦੇ ਨਾਲ ਬਹੁਤ ਵਧੀਆ ਕੁਆਲਿਟੀ ਦਾ ਢਾਈ ਮੀਟਰ ਦਾ ਟੌਪ ਦਾ ਤੁਹਾਨੂੰ ਫੈਬਰਿਕ ਮਿਲ ਜੇਗਾ। ਮੈਚਿੰਗ ਪਲੇਨ ਫਾਈਨ ਕੁਆਲਿਟੀ ਦਾ ਕਾਟਨ ਦਾ ਤੁਹਾਨੂੰ ਢਾਈ ਮੀਟਰ ਦਾ ਬਾਟਮ ਦਾ ਫੈਬਰਿਕ ਮਿਲ ਜੇਗਾ। ਇਹ ਇੱਕ ਹਜ਼ਾਰ ਰੁਪਏ ਦੇ ਵਿੱਚ ਦੋ ਸੂਟ ਨੇ ਤੇ ਇਹ ਤੁਹਾਨੂੰ ਦੋ ਹੀ ਮਿਨੀਮਮ ਬਾਈ ਕਰਨੇ ਹੋਣਗੇ। ਰੰਗ ਇਹਦੇ ਵਿੱਚ ਲਗਭਗ ਵੀਹ ਆਏ ਨੇ। ਹਜ਼ਾਰ ਵਿੱਚ ਦੋ suit, free shipping charges all over India. All over India ਤੁਸੀਂ ਇਹ ਸੂਟ ਕਿਤੇ ਵੀ ਆਰਡਰ ਕਰੋਗੇ, ਤੁਹਾਨੂੰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ ਹਜ਼ਾਰ ਦੇ ਵਿੱਚ ਤੁਸੀਂ ਇਹ ਦੋ ਸੂਟ। ਬਾਟਮ ਪਲੇਨ ਆਏਗਾ ਢਾਈ ਮੀਟਰ ਦਾ, ਸ਼ਰਟ ਜਿਹੜੀ ਆਏਗੀ ਬਹੁਤ ਹੀ ਡਿਜੀਟਲ ਪ੍ਰਿੰਟ ਵਾਲੀ ਆਏਗੀ ਢਾਈ ਮੀਟਰ ਦੀ। ਰੰਗ ਇਹਦੇ ਵਿੱਚ ਜਿਹੜੇ ਲਗਭਗ ਵੀਹ ਨੇ।
ਇਹਨਾਂ ਸੂਟਾਂ ਵਿੱਚ ਰੰਗ ਜਿਹੜੇ ਲਗਭਗ ਵੀਹ ਅਵੇਲੇਬਲ ਨੇ ਤੇ ਸਾਰੇ ਹੀ ਰੰਗ ਜਿਹੜੇ ਨੇ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਰੈਡੀ ਕੀਤੇ ਗਏ ਨੇ। ਸਾਰੇ ਹੀ ਰੰਗ ਬਹੁਤ ਪਿਆਰੇ ਨੇ। ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਹੈ। ਬਹੁਤ ਸੋਹਣੇ ਸੂਟ ਨੇ, ਰੰਗ ਬਹੁਤ ਪਿਆਰੇ ਨੇ। ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਨੂੰ ਫਸਟ ਟਾਈਮ ਵੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਵੀ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਡਿਜ਼ਾਈਨ ਦੇ, ਪੈਟਰਨ ਦੇ, ਕਿਹੜੇ ਕਿਹੜੇ ਕਿਵੇਂ ਦੇ ਸੂਟ ਟ੍ਰੈਂਡ ਕਰ ਰਹੇ ਨੇ। ਜੇਕਰ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਜਿਹੜੀ ਕਲੈਕਸ਼ਨ ਜਿਹੜੀ ਸਭ ਤੋਂ ਜ਼ਿਆਦਾ ਪਸੰਦ ਕਿਹੜੀ ਲੱਗੀ ਇਹਨਾਂ ਸਾਰੀਆਂ ਕਲੈਕਸ਼ਨਾਂ ਦੇ ਵਿੱਚੋਂ। ਕਮੈਂਟ ਕਰਕੇ ਦੱਸੋਗੇ ਤਾਂ ਹੀ ਮੈਨੂੰ ਪਤਾ ਚੱਲ ਪਾਏਗਾ, ਫਿਰ ਮੈਂ ਉਵੇਂ ਦੀਆਂ ਹੋਰ ਜਿਹੜੀਆਂ ਕਲੈਕਸ਼ਨਾਂ ਨੇ ਉਹ ਲੈ ਕੇ ਆਵਾਂਗੀ। ਸਮਰ ਸੀਜ਼ਨ ਆ ਰਿਹਾ, ਗਰਮੀਆਂ ਲਈ ਸਪੈਸ਼ਲ ਢਾਈ ਮੀਟਰ ਦਾ ਪਿਓਰ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟੇ ਸ਼ਰਟ ਦੇ ਨਾਲ ਦੋ ਮੀਟਰ ਦਾ ਵੱਡੇ ਪਰ ਦਾ ਫੈਂਸੀ ਸਟਾਈਲ ਦਾ ਚਿਕਨਕਾਰੀ ਵੱਡੇ ਪਰ ਦਾ ਬਾਟਮ ਆਏਗਾ। ਸੱਤ ਸੌ ਚਾਲੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚੌਦਾਂ ਨੇ। ਬਾਟਮ ਜਿਹੜਾ ਹੈ ਕਿ ਉਹ ਨਾਲ ਕੰਟਰਾਸਟ ਕੀਤਾ ਗਿਆ, ਸ਼ਰਟ ਪ੍ਰਿੰਟਡ ਆਏਗੀ, ਬਾਟਮ ਚਿਕਨਕਾਰੀ ਵਰਕ ਦੇ ਨਾਲ। ਤੁਸੀਂ ਪਲਾਜ਼ੋ, ਸਲਵਾਰ ਜੋ ਵੀ ਬਣਾਉਣਾ ਚਾਹੁੰਦੇ ਹੋ, ਇਹ ਤੋਂ ਬਣਾ ਸਕਦੇ ਹੋ। ਦੋ ਢਾਈ ਮੀਟਰ ਦੀ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ ਤੇ ਦੋ ਮੀਟਰ ਦਾ ਵੱਡੇ ਪਰ ਦਾ ਤੁਹਾਨੂੰ ਬਾਟਮ ਦਾ ਫੈਬਰਿਕ ਮਿਲੇਗਾ। ਰੰਗ ਇਹਦੇ ਵਿੱਚ ਚੌਦਾਂ ਨੇ। ਬਾਕੀ ਅਗਰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਿਸ ਵੀ ਸੂਟ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ, ਜਾਂ ਅਗਰ ਇਹਨਾਂ ਦੇ ਵਿੱਚ ਹੋਰ ਕੋਈ ਵੀ ਇਹਨਾਂ ਦੀ ਡਿਟੇਲ ਜਾਣਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੋਏਗੀ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਸਾਰੇ ਸੂਟਾਂ ਵਿੱਚ ਰੰਗ ਤੇ ਡਿਜ਼ਾਈਨ ਜਿਹੜੇ ਵੀ ਪੈਟਰਨ ਨੇ ਬਹੁਤ ਪਿਆਰੇ ਤੇ ਸੋਹਣੇ ਨੇ, ਬਹੁਤ ਹੀ ਵਧੀਆ ਤੇ ਯੂਨੀਕ ਕੁਆਲਿਟੀ। ਇਹ ਵਾਲਾ ਸੂਟ ਸਿੰਗਲ ਰੰਗ ਦੇ ਵਿੱਚ ਪੰਜ ਮੀਟਰ ਦਾ ਆਏਗਾ, ਸਾਢੇ ਸੱਤ ਸੌ ਇਹਦਾ ਰੇਟ ਹੈ। ਤੁਹਾਨੂੰ ਸਾਢੇ ਸੱਤ ਸੌ ਫ੍ਰੀ ਸ਼ਿਪਿੰਗ ਚਾਰਜਸ ਵਿੱਚ ਇਹ ਵਾਲਾ ਸੂਟ ਪਏਗਾ। ਇਹਦੇ ਵਿੱਚ ਰੰਗ ਜਿਹੜਾ ਅੱਜ ਸਿੰਗਲ ਹੀ ਆਇਆ ਹੈ। ਇਹ ਦੋ ਰੰਗਾਂ ਦੇ ਵਿੱਚ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਸੂਟ ਇੱਕ ਮਿਲ ਜੇਗਾ। ਐਮਬ੍ਰੋਇਡਰਡ ਵਰਕ ਹੈ, ਦੁਪੱਟੇ ਤੇ ਵੀ ਲੈਸ ਲੱਗੀ ਹੈ, ਸ਼ਰਟ ਤੇ ਵੀ ਤੇ ਬਾਟਮ ਤੇ ਵੀ ਕਢਾਈ ਹੋਈ ਹੈ। ਇਹਦੇ ਵਿੱਚ ਰੰਗ ਜਿਹੜੇ ਆਣਗੇ ਉਹ ਦੋ ਰੰਗ ਆਣਗੇ। ਦੋ ਰੰਗਾਂ ਦੇ ਵਿੱਚ ਪਿਓਰ ਕਾਟਨ ਦਾ ਡਿਜ਼ਾਈਨਰ ਸ਼ਰਟ, ਡਿਜ਼ਾਈਨਰ ਬਟੀਕ ਵਾਲਾ ਦੁਪੱਟਾ ਆਏਗਾ। ਬਾਟਿਕ ਵਾਲਾ ਪ੍ਰਿੰਟ ਹੋਇਆ ਤੇ ਦੋ ਰੰਗ ਨੇ। ਸ਼ੰਤੂਨ ਦਾ ਬਾਟਮ ਆਏਗਾ। ਬਾਰਾਂ ਸੌ ਰੁਪਏ ਦਾ ਰੇਟ ਹੈ। ਬਹੁਤ ਸੋਹਣਾ ਸੂਟ ਹੈ, ਰੰਗ ਬੜੇ ਪਿਆਰੇ ਨੇ। ਬਾਟਮ ਪਲੇਨ ਆਏਗਾ ਸ਼ੰਤੂਨ ਦਾ, ਲਗਭਗ ਤਿੰਨ ਮੀਟਰ ਦੀ ਲੈਂਥ ਹੋਏਗੀ, ਵੱਡੇ ਪਰ ਦਾ ਆਏਗਾ। ਰੰਗ ਇਹਦੇ ਵਿੱਚ ਦੋ ਆਣਗੇ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ। ਇਹ ਵਾਲੇ ਜਿਹੜੇ ਸੂਟ ਨੇ ਤੁਹਾਨੂੰ ਚਾਰ ਰੰਗਾਂ ਦੇ ਵਿੱਚ ਮਿਲ ਜਾਣਗੇ। ਓਰੀਜਨਲ ਗਲਾਸ ਔਰਗੈਂਜ਼ਾ ਦੀ ਸ਼ਰਟ ਹੈ, ਹੈਂਡ ਵਰਕ ਹੋਇਆ, ਸਲੀਵਸ ਤੇ ਵਰਕ ਆਏਗਾ। ਪਿਓਰ ਸ਼ਿਫੋਨ ਦਾ ਦੁਪੱਟਾ ਤੁਹਾਨੂੰ ਨਾਲ ਮਿਲੇਗਾ। ਚਾਰ ਰੰਗ ਨੇ ਇਹਦੇ ਵਿੱਚ ਤੇ ਜਿਹੜਾ ਬਾਟਮ ਹੈ ਉਹ ਸ਼ੰਟੂਨ ਦਾ ਆਏਗਾ। ਅਠਾਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਫਰੰਟ ਤੇ ਬਹੁਤ ਪਿਆਰੀ ਐਮਬ੍ਰੋਇਡਰੀ ਹੋਈ ਹੈ।
ਘੇਰੇ ਤੇ ਵੀ ਤੁਹਾਨੂੰ ਜਿਹੜੀ ਲੈਸ ਲੱਗੀ ਮਿਲੇਗੀ। ਬਹੁਤ ਸੋਹਣੇ ਰੰਗ ਤੇ ਡਿਜ਼ਾਈਨ ਹੈ, ਪੈਟਰਨ ਬੜਾ ਵਧੀਆ। ਬਾਕੀ ਅਗਰ ਕੁਐਰੀ ਕਰਨੀ ਹੈ ਜਾਂ ਕੋਈ ਸੂਟ ਬਾਈ ਕਰਨਾ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਸੂਟ ਪਸੰਦ ਲੱਗਣ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਆਪਣੇ ਫਰੈਂਡਸ ਤੱਕ, ਤਾਂ ਕਿ ਉਹਨਾਂ ਨੂੰ ਪਤਾ ਚੱਲ ਜਾਏ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਨਾਲ, ਕਿਵੇਂ ਦੇ ਪ੍ਰਿੰਟ ਵਾਲੇ ਟਰੈਂਡ ਕਰ ਰਹੇ ਨੇ। ਸਾਰੇ ਸੂਟ ਜਿੰਨੇ ਵੀ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਮੋਡਾਲ ਮਸਲੀਨ ਦੇ ਵਿੱਚ ਬਿਊਟੀਫੁਲ ਐਮਬ੍ਰੋਇਡਰੀ ਵਾਲਾ ਬਾਟਮ ਰਿਓਨ, ਦੁਪੱਟਾ ਔਰਗੈਂਜ਼ਾ ਐਮਬ੍ਰੋਇਡਰਡ, ਬਾਰਾਂ ਸੌ ਅੱਸੀ ਰੁਪਏ ਦਾ ਰੇਟ ਹੈ। ਚਾਰ ਰੰਗ ਇਹਦੇ ਵਿੱਚ ਆਏ ਨੇ ਤੇ ਚਾਰੋਂ ਰੰਗ ਹੀ ਜਿਹੜੇ ਨੇ ਅਵੇਲੇਬਲ ਨੇ, ਬਹੁਤ ਪਿਆਰੇ ਨੇ ਔਰ ਪਾਰਟੀ ਵੇਅਰ ਕਲੈਕਸ਼ਨਾਂ ਨੇ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਹੈਵੀ ਸੂਟ ਵੇਅਰ ਕਰਨਾ ਪਸੰਦ ਨਹੀਂ ਹੁੰਦਾ, ਉਹਨਾਂ ਲਈ ਬੜੀ ਸੋਹਣੀਆਂ ਕਲੈਕਸ਼ਨਾਂ ਨੇ। ਔਰਗੈਂਜ਼ਾ ਦਾ ਸੂਟ ਆਇਆ, ਔਰਗੈਂਜ਼ਾ ਦੀ ਸ਼ਰਟ ਹੈ, ਦੁਪੱਟਾ ਪਿਓਰ ਸ਼ਿਫੋਨ ਦਾ, ਅਠਾਰਾਂ ਸੌ ਰੁਪਏ ਦਾ ਰੇਟ ਹੈ। ਬਾਟਮ ਤੁਹਾਨੂੰ ਇਹਦਾ ਜਿਹੜਾ ਸ਼ੈਂਟੂਨ ਦਾ ਮਿਲੇਗਾ ਢਾਈ ਮੀਟਰ ਦਾ, ਵੱਡੇ ਪਰ ਦਾ ਫੈਬਰਿਕ ਹੈ ਬਾਟਮ ਦਾ। ਸ਼ਿਪ ਜਿਹੜੀ ਹੈ ਉਹ ਬਿਲਕੁਲ ਫ੍ਰੀ ਹੈ, ਪਲੇਨ ਬਾਟਮ ਆਏਗਾ। ਸ਼ਰਟ ਬਹੁਤ ਹੈਵੀ ਹੈ, ਲੁੱਕ ਬਹੁਤ ਵਧੀਆ ਸੂਟ ਦੀ। ਦੁਪੱਟੇ ਦੇ ਨਾਲ ਲੈਸ ਵੀ ਲੱਗੀ ਹੈ। ਘੇਰਾ ਕੱਟ ਵਰਕ ਵਾਲਾ ਹੈ। ਦੋ ਰੰਗਾਂ ਦੇ ਵਿੱਚ ਤੇਰਾਂ ਸੌ ਸੱਠ ਦੇ ਵਿੱਚ ਮੋਡਾਲ ਸਿਲਕ ਦੇ ਨਾਲ ਦੁਪੱਟਾ ਔਰਗੈਂਜ਼ਾ ਦਾ ਆਏਗਾ, ਬਾਟਮ ਜਿਹੜਾ ਕਾਟਨ ਦਾ ਆਏਗਾ। ਰੰਗ ਇਹਦੇ ਵਿੱਚ ਫਿਲਹਾਲ ਅਜੇ ਦੋ ਹੀ ਆਏ ਨੇ। ਐ ਵਾਲਾ ਚਾਰ ਰੰਗਾਂ ਦੇ ਵਿੱਚ ਬਹੁਤ ਪਿਆਰਾ ਦੁਪੱਟਾ, ਵੈਸੇ ਆਲਮੋਸਟ ਪਲੇਨ ਹੈ, ਸ਼ਿਫੋਨ ਦਾ ਦੁਪੱਟਾ ਆਏਗਾ, ਸਾਈਡ ਤੇ ਛੋਟੀ ਛੋਟੀ ਲੈਸ ਲੱਗੀ ਹੈ। ਸ਼ਰਟ ਔਰਗੈਂਜ਼ਾ ਦੀ ਹੈ, ਪੂਰੀ ਹੈਵੀ ਹੈ, ਫਰੰਟ ਤੇ ਬਹੁਤ ਪਿਆਰਾ ਵਰਕ ਹੋਇਆ। ਬਾਟਮ ਸ਼ੈਂਟੂਨ ਦਾ ਆਏਗਾ ਪਲੇਨ, ਘੇਰੇ ਤੇ ਬੜਾ ਵਧੀਆ ਪ੍ਰਿੰਟ ਤੇ ਡਿਜ਼ਾਈਨ ਹੈ, ਬਹੁਤ ਸੋਹਣਾ ਇਹਨਾਂ ਨੂੰ ਕੰਟਰਾਸਟ ਕੀਤਾ ਗਿਆ ਇਹਦੇ ਸਾਰੇ ਹੀ ਰੰਗਾਂ ਨੂੰ। ਬਹੁਤ ਪਿਆਰਾ ਸਿੰਪਲ ਸੋਬਰ ਜਿਹਾ ਸੂਟ ਹੈ। ਰੇਟ ਇਹਦਾ ਪੰਦਰਾਂ ਸੌ ਅੱਸੀ ਰੁਪਏ ਹੈ। ਸ਼ਰਟ ਚੰਦੇਰੀ ਮਲਮਲ ਦੀ ਆਏਗੀ, ਦੁਪੱਟਾ ਔਰਗੈਂਜ਼ਾ ਦਾ, ਬਾਟਮ ਸ਼ੈਂਟੂਨ ਦਾ, ਚੌਵੀ ਸੌ ਇਹਦਾ ਰੇਟ ਹੈ। ਤਿੰਨ ਰੰਗਾਂ ਵਿੱਚ ਇਹ ਵਾਲਾ ਸੂਟ ਆਏਗਾ। ਗਲੇ ਤੇ ਜੋ ਵਰਕ ਹੋਇਆ ਹੈਂਡ ਵਰਕ ਹੈ, ਬਾਟਮ ਇਹਦਾ ਪਲੇਨ ਆਏਗਾ। ਸੂਟ ਜਿੰਨੇ ਵੀ ਐਡ ਕੀਤੇ ਨੇ ਉਹ ਸਾਰੇ ਅਵੇਲੇਬਲ ਨੇ। ਜਾਰਜਟ ਦੀ ਸ਼ਰਟ, ਜਾਰਜਟ ਦਾ ਦੁਪੱਟਾ ਤੇ ਬਾਟਮ ਸ਼ੈਂਟੂਨ ਦਾ, ਸਤਾਰਾਂ ਸੌ ਦਾ ਰੇਟ ਹੈ। ਪਾਰਟੀ ਵੇਅਰ ਕਲੈਕਸ਼ਨ ਹੈ, ਬਲੈਕ ਐਂਡ ਵਾਈਟ ਤੇ ਗੋਲਡ ਨੂੰ ਕੰਟਰਾਸਟ ਕੀਤਾ ਗਿਆ। ਬਾਕੀ ਅਗਰ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਐਡ ਕੀਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.